ਹਾਂਜੀ, ਜਿੱਥੇ ਕਿ ਅੱਜ yoga divas ਮਨਾਇਆ ਜਾ ਰਿਹਾ, ਉੱਥੇ ਹੀ ਸਿੱਖਾਂ ਵੱਲੋਂ ਅੱਜ gatka divas ਵੀ ਮਨਾਇਆ ਗਿਆ। ਤੁਹਾਡੇ ਵੱਲੋਂ ਨਿਹੰਗ ਸਿੰਘ ਫੌਜਾਂ ਪਹੁੰਚੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਿਲਕੁਲ ਜੀ, ਇੱਕੀ ਜੂਨ ਨੂੰ ਜਿਹੜਾ ਵਾ ਅਸੀਂ ਹਰ ਸਾਲ ਦੇ ਸਾਲ ਜਿਹੜਾ ਜਥੇ ਵੱਲੋਂ, ਜਥਾ sirlath khalsa ਵੱਲੋਂ ਮਨਾਇਆ ਜਾਂਦਾ। ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਓਟ ਆਸਰਾ, ਜਿਹੜੇ ਸਾਨੂੰ ਮੀਰੀ ਪੀਰੀ ਦੇ ਸਿਧਾਂਤ ਜਿਹੜੇ ਦੱਸੇ ਗਏ ਨੇ, ਤੇ ਇਹ ਸ਼ਸਤਰਾਂ ਦੀ ਜਿਹੜੀ ਕਲਗੀਧਰ ਪਾਤਸ਼ਾਹ ਵੀ ਦੱਸ ਕੇ ਗਏ ਨੇ ਸਾਨੂੰ ਕਿ ਜਿਹੜਾ ਸ਼ਸਤਰ ਦੇ ਅਧੀਨ ਹੈ ਸਾਰੇ ਰਾਜ ਜੋ ਵੀ ਆ, ਵੀ ਜੇ ਇਹ ਸ਼ਸਤਰ ਆ ਕਾਇਮ ਤੇ ਸਾਰੇ ਰਾਜ ਕਾਇਮ ਆ, ਜੇ ਸ਼ਸਤਰ ਕਾਇਮ ਨਹੀਂ ਤੇ ਰਾਜ ਕਾਇਮ ਨਹੀਂ। ਇਸ ਕਰਕੇ ਜਿਹੜੇ ਯੋਗੇ ਦੀ ਗੱਲ ਕਰਦੇ ਤੁਸੀਂ, yoga ਸਾਡੇ ਵਾਸਤੇ ਨਹੀਂ ਬਣਿਆ। ਸਾਡੇ ਵਾਸਤੇ ਤੇ ਕਲਗੀਧਰ ਪਾਤਸ਼ਾਹ ਨੇ ਇਹ ਜਿਹੜੀ ਕਿਰਪਾਨ ਆ, ਇਹ ਕਿਰਪਾ ਵਾਸਤੇ ਉੱਠਦੀ ਆ, ਤੇ ਇਹ ਕਿਰਪਾਨ ਸਤਿਗੁਰ ਨੇ ਸਾਨੂੰ ਜਿਹੜੀ ਹੈ ਭੇਟ ਕੀਤੀ ਆ ਕਿ ਜਦੋਂ ਕਿਸੇ ਮਜਲੂਮ ਤੇ ਜਾਂ ਕਿਸੇ ਧੀ ਭੈਣ ਤੇ ਜਾਂ ਕਿਸੇ ਤੇ ਵੀ ਕੋਈ ਮੁਸੀਬਤ ਪੈਂਦੀ ਆ, ਜਾਂ ਦੇਸ਼ਾਂ ਤੇ ਮੁਸੀਬਤ ਪੈਂਦੀ ਆ, ਜਾਂ ਕੌਮਾਂ ਤੇ ਮੁਸੀਬਤ ਪੈਂਦੀ ਆ, ਤੇ ਉਸ ਟਾਈਮ ਜਿਹੜਾ ਵਾ ਇਹ ਤਲਵਾਰ ਜਿਹੜੀ ਚੁੱਕੀ ਜਾਵੇ। ਇਸ ਕਰਕੇ ਅਸੀਂ ਇਹ ਜਿਹੜਾ ਵਾ ਇਹ ਸ਼ਸਤਰ ਦਾ ਜਿਹੜਾ ਦਿਨ ਆ ਅੱਜ ਮਨਾਇਆ ਜਾਂਦਾ ਵਾ, ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜੇ ਗੁਰੂ ਸਾਹਿਬ ਨੇ ਸਾਨੂੰ ਭੇਟਾ ਕੀਤੇ ਹੋਏ ਇਹ ਸ਼ਸਤਰ, ਇਹਨਾਂ ਸ਼ਸਤਰਾਂ ਤੋਂ ਬਿਨਾਂ ਸਿੱਖ ਜਿਹੜਾ ਇਹ ਭੇਡਾਂ ਦੀ ਨਿਆਈਂ ਦੀ ਤਰ੍ਹਾਂ ਵਾ। ਤੇ ਇਸ ਕਰਕੇ ਅਸੀਂ ਇਹ ਸ਼ਸਤਰ ਦੀ ਜਿਹੜੀ ਹੈ ਪੂਜਾ ਕਰਦੇ ਹਾਂ, ਕਿਉਂਕਿ ਸਿੱਖ ਵਾਸਤੇ ਸ਼ਸਤਰ ਜਿਹੜਾ ਸਭ ਤੋਂ ਪਹਿਲਾਂ ਤੇ ਬਾਕੀ ਕੰਮ ਜਿਹੜੇ ਸਾਰੇ ਬਾਅਦ 'ਚ ਆ। ਇਹ ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਅਸੀਂ ਇਹ ਜਿਹੜਾ ਦਿਨ ਮਨਾਉਂਦੇ ਆ, ਕਿਉਂ? ਕਿਉਂਕਿ ਆਉਣ ਵਾਲੀ ਜਿਹੜੀ ਨਸਲ ਆ ਜਾਂ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਉਹਨੂੰ ਪਤਾ ਲੱਗੇ ਕਿ ਜਿਹੜਾ ਸ਼ਸਤਰਾਂ ਬਿਨਾਂ, ਹਥਿਆਰਾਂ ਬਿਨਾਂ ਸਾਡਾ ਕੋਈ ਵਜੂਦ ਨਹੀਂ।
ਕਿੰਨੀਆਂ ਟੀਮਾਂ ਪਹੁੰਚੀਆਂ ਇੱਥੇ?
ਇੱਥੇ ਜੀ ਤਿੰਨ ਚਾਰ ਟੀਮਾਂ ਜਿਹੜੀਆਂ ਇੱਥੇ ਗੱਤਕੇ ਦਿਵਸ ਦੇ ਜਿਹੜੀਆਂ ਪਹੁੰਚੀਆਂ ਵਾ, ਉਹ ਆਪੋ ਆਪਣੇ ਜ਼ੋਰ ਜਿਹੜੇ ਦਿਖਾ ਰਹੀਆਂ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਹਰ ਵਾਰੀ ਪਹੁੰਚਦੀਆਂ ਨੇ। ਤੇ ਇਸ ਕਰਕੇ ਅਸੀਂ ਜਿਹੜਾ ਵਾ ਇਹ ਸਾਰੀ ਕੌਮ ਨੂੰ ਵੀ, ਸਾਰੀ ਜਿੰਨੀਆਂ ਵੀ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸੰਗਤਾਂ ਬੈਠੀਆਂ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਜਿਹੜੇ ਬੱਚੇ ਆ, ਜਿਹੜੇ ਨੌਜਵਾਨ ਆ, ਇਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਹਰ ਪੱਖੋਂ, ਹਰ ਜਗ੍ਹਾ। ਜਿਹੜੇ ਆ ਇਹ ਜਿਹੜੇ ਨੌਜਵਾਨ ਆ, ਇਹ ਬੜਾ ਵਧੀਆ ਚੱਲਦਾ ਫਿਰਦਾ ਜਿਹੜਾ ਬਾਣਿਆਂ ਦੇ ਵਿੱਚ, ਦਮਾਲਿਆਂ ਦੇ ਵਿੱਚ ਸ਼ਸਤਰਧਾਰੀ ਹੋ ਕੇ ਜਿਹੜੇ ਬੱਚੇ ਫਿਰਦੇ ਆ, ਇਹ ਚੱਲਦਾ ਫਿਰਦਾ ਮੈਸੇਜ ਆ ਸਾਡੀ ਕੌਮ ਦਾ। ਤੇ ਇਹਨਾਂ ਨੂੰ ਜ਼ਰੂਰ ਅਸੀਂ ਪ੍ਰਮੋਟ ਕਰਿਆ ਕਰੀਏ, ਇਹਨਾਂ ਦੇ ਨਾਲ ਜਿਹੜਾ ਵਾ ਆਪਾਂ ਮੋਢੇ ਨਾਲ ਮੋਢਾ ਲਾ ਕੇ ਖੜਿਆ ਕਰੀਏ, ਕਿਉਂਕਿ ਸਾਡਾ ਜਿਹੜਾ ਵਾ ਇਹ ਕੰਮ ਆ, ਇਹ ਸਾਡਾ ਰੱਖਿਆ ਕਰਨ ਵਾਸਤੇ ਗਰੀਬ ਗੁਰਬੇ ਦੀ ਜਿਹੜਾ ਇਹ ਸ਼ਸਤਰ ਕਲਗੀਧਰ ਪਾਤਸ਼ਾਹ ਨੇ ਜਿਹੜੇ ਦਿੱਤੇ ਨੇ। ਇਹ ਗੁਰੂ ਸਾਹਿਬ ਨੇ ਇਹਨੂੰ ਤਲਵਾਰ ਨੂੰ ਕੱਢ ਕੇ ਵੀ ਕਿਹਾ, ਤੂੰ ਹੀ ਚੰਡੀ ਤੂੰ ਹੀ ਦੁਰਗਾ। ਇਹ ਕਲਗੀਧਰ ਪਾਤਸ਼ਾਹ ਨੇ ਜੋ ਕੁਝ ਵੀ ਆਖਿਆ, ਸਾਰਾ ਕੁਝ ਇਹਨੂੰ ਆਖਿਆ ਵੀ ਜੇ ਤੁਹਾਡੀ ਮੁੱਠੀ ਤੇ ਹੱਥ ਆ ਤੇ ਸਾਰੇ ਤੁਹਾਡੇ ਆ, ਤੇ ਜੇ ਨਹੀਂ ਤੁਹਾਡਾ ਮੁੱਠੀ ਤੇ ਹੱਥ ਤੇ ਤੁਹਾਡਾ ਕੋਈ ਵੀ ਨਹੀਂ, ਨਾ ਕੋਈ ਰਾਜ। ਕਹਿੰਦੇ ਰਾਜ ਬਿਨਾਂ ਨਾ ਧਰਮ ਚੱਲੇ, ਧਰਮ ਬਿਨਾਂ ਸਭ ਦਲੇ ਮਲੇ ਹੈ। ਇਹ
ਜਥੇਦਾਰ ਜੀ, ਸ਼੍ਰੋਮਣੀ ਕਮੇਟੀ ਵੱਲੋਂ ਇਸ ਪ੍ਰਤੀ ਕੋਈ ਸੁਨੇਹਾ ਨਹੀਂ ਹੈਗਾ ਕਿ gatka divas ਮਨਾਇਆ ਜਾਵੇ ਜਾਂ ਯੋਗੇ ਦਾ ਖੰਡਨ ਕੀਤਾ ਜਾਵੇ?
ਇਹ ਸ਼੍ਰੋਮਣੀ ਕਮੇਟੀ ਦੀਆਂ ਬੜੀਆਂ ਤਗੜੀਆਂ ਨਲਾਇਕੀਆਂ ਕਰਕੇ ਅੱਜ ਜਿਹੜੀ ਕੌਮ ਹੈ ਜਿਹੜੀ ਸਾਡੀ ਬਹੁਤ ਜ਼ਿਆਦੀ ਥੱਲੇ ਜਾ ਰਹੀ ਹੈ, ਕਿਉਂਕਿ ਵੇਖੋ ਇੱਕ ਈਸਾਈਆਂ ਦੀ ਗੱਲ ਕਰਦੇ ਆ, ਉਹਨਾਂ ਵੇਖੋ ਹਸਪਤਾਲ ਆਪਣੇ ਫ੍ਰੀ ਕੀਤੇ ਆਪਣਿਆਂ ਵਾਸਤੇ, ਸਕੂਲ ਫ੍ਰੀ ਕੀਤੇ ਆ। ਸਾਡੇ ਜਿਹੜੇ ਸ਼੍ਰੋਮਣੀ ਕਮੇਟੀ ਆ, ਇਹ ਸਿਰਫ ਗੋਲਕਾਂ ਤੱਕ ਹੀ ਸਹਿਮਤ ਹੈ, ਇਹਨਾਂ ਨੂੰ ਕੋਈ ਮਤਲਬ ਨਹੀਂ। ਕੌਮ ਢੱਠੇ ਖੂਹ 'ਚ ਪਵੇ, ਪੰਥ ਢੱਠੇ ਖੂਹ 'ਚ ਪਵੇ, ਕੋਈ ਮਤਲਬ ਨਹੀਂ। ਵੇਖੋ, ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ ਕਿ ਜਿਹੜੇ ਹਸਪਤਾਲ ਆ, ਗੁਰਸਿੱਖਾਂ ਵਾਸਤੇ ਫ੍ਰੀ ਇਲਾਜ ਚਾਹੀਦੇ ਸਾਨੂੰ, ਗੁਰਸਿੱਖਾਂ ਵਾਸਤੇ, ਬੱਚਿਆਂ ਵਾਸਤੇ ਫ੍ਰੀ ਪੜ੍ਹਾਈਆਂ ਚਾਹੀਦੀਆਂ ਸਾਨੂੰ। ਗੁਰਸਿੱਖ ਨੂੰ ਜਿਹੜੀ ਆ ਪਹਿਲ ਚਾਹੀਦੀ। ਐਮ ਬੀ ਬੀ ਐਸ ਦੀ ਸੀਟ ਲੈਣ ਜਾਓ ਤਾਂ ਪੰਤਾਲੀ ਲੱਖ ਰੁਪਈਆ ਇਹ ਜਿਹੜੀਆਂ ਇਹ ਗੁਰੂ ਰਾਮਦਾਸ ਜਾਂ ਯੂਨੀਵਰਸਿਟੀ ਜਿਹੜੀ ਆ ਫਰੀਦ ਯੂਨੀਵਰਸਿਟੀ, ਪੰਤਾਲੀ ਪੰਤਾਲੀ ਲੱਖ ਰੁਪਈਆ ਸੀਟ ਦੇਣ ਦਾ ਮੰਗਦੇ ਆ। ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਇਸ ਚੀਜ਼ ਦੀ। ਸਿੱਖ ਨੂੰ ਪਹਿਲ ਚਾਹੀਦੀ ਆ, ਗੁਰਸਿੱਖ ਨੂੰ ਪਹਿਲ ਚਾਹੀਦੀ ਆ। ਇੱਥੇ ਕਿਉਂ ਨਾ ਅੰਮ੍ਰਿਤਧਾਰੀ ਹੋਣਗੇ ਸਾਰੇ ਬੱਚੇ, ਜਦੋਂ ਸਾਨੂੰ ਸਹੂਲਤਾਂ ਮਿਲਣਗੀਆਂ, ਜਦੋਂ ਸਾਨੂੰ ਇਲਾਜ ਫ੍ਰੀ ਮਿਲਣਗੇ, ਹਰ ਇੱਕ ਚੀਜ਼ ਸਾਨੂੰ ਜਦੋਂ ਫ੍ਰੀ ਮਿਲੇਗੀ, ਇਹ ਕਿਉਂ ਨਾ ਸਾਡੇ ਬੱਚੇ ਜਾਂ ਸਾਡੀਆਂ ਜਿਹੜੀਆਂ ਕੌਮਾਂ ਦੇ ਵਿੱਚ ਜਿਹੜੇ ਨੌਜਵਾਨ ਆ, ਕਿਉਂ ਨਾ ਅੱਗੇ ਹੋ ਕੇ ਜਿਹੜੇ ਕਾਰਜ ਕਰਿਆ ਕਰਨਗੇ। ਇਹ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਨਲਾਇਕੀਆਂ ਕਰਕੇ ਅੱਜ ਜਿਹੜੇ ਅਸੀਂ ਬਹੁਤ ਜ਼ਿਆਦਾ ਪਿੱਛੇ ਜਾ ਚੁੱਕੇ ਆ। ਪਰ ਮੈਂ ਇਹਨਾਂ ਲੋਕਾਂ ਨੂੰ ਇਹਨਾਂ ਬੇਨਤੀ ਕਰਦਾ ਇਹਨਾਂ ਲੋਕਾਂ ਨੂੰ ਕਿ ਇੱਕ ਆਪਾਂ ਇੱਕ ਸਿਆਸਤ ਤੌਰ ਤੇ ਇੱਕ ਸਿੰਘ ਸਾਹਿਬਾਂ ਨੂੰ ਲਾਹੁਣ ਤੇ ਜਾਂ ਚੜ੍ਹਾਉਣ ਤੇ ਹੀ ਨਾ ਰਹੀਏ, ਆਪਾਂ ਕੁਝ ਨਾ ਕੁਝ ਕੌਮ ਬਾਰੇ ਵੀ ਸੋਚੀਏ। ਲੋਕਾਂ ਨੂੰ ਤੁਸੀਂ ਇਹਨਾਂ ਚੀਜ਼ਾਂ 'ਚ ਉਲਝਾਇਆ ਵਾ, ਕਦੀ ਇੱਕ ਸਿੰਘ ਸਾਹਿਬ ਲਾਹ ਲਓ ਤੇ ਦੂਜਾ ਚੜ੍ਹਾ ਲਓ, ਉਹਦਾ ਰੌਲਾ ਪਿਆ ਤੇ ਦੂਜਾ ਚੜ੍ਹਾ ਦਿਓ। ਓਨਾ ਚਿਰ ਨੂੰ ਇਹ ਕੰਮ ਮਤ ਕਰੋ। ਜਿਹੜਾ ਕੰਮ ਕਰਨ ਵਾਲਾ, ਕੌਮ ਦੇ ਹਿੱਤ ਦੇ ਕਰਨ ਵਾਲਾ, ਜਿਹੜਾ ਗੁਰੂ ਗ੍ਰੰਥ ਪੰਥ ਦੇ ਹੱਕ 'ਚ ਕਰਨ ਵਾਲਾ, ਉਹਦੇ ਬਾਰੇ ਆਪਾਂ ਜ਼ਰੂਰ ਸੋਚਿਆ ਕਰੀਏ। ਇਹ ਕਰਕੇ ਤੁਹਾਨੂੰ ਇਹ ਬੇਨਤੀ ਕਰਦਾ ਵਾਂ ਦਾਸ ਵੱਲੋਂ ਕਿ ਜਿਹੜੀ ਇਹ ਜਿਹੜੀ ਆ ਬੱਚਿਆਂ ਦੀ ਜਿਹੜੀ ਆ ਇਹ ਸ਼ਸਤਰ ਵਿੱਦਿਆ, ਜਾਂ ਜਿਸ ਤਰ੍ਹਾਂ ਭਾਈ ਸਾਹਿਬ ਹੁਣਾਂ ਆਖਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ ਕੀ ਦੇਣ ਆ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਪਹਿਲ ਦੇ ਆਧਾਰ ਤੇ ਚਾਹੀਦਾ ਸੀ ਕਿ ਉਹ ਆਪਣੇ ਤੌਰ ਤੇ ਜਿਹੜਾ ਵਾ ਇਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਾ ਕੇ ਇਹ ਆਪਣੇ ਤੌਰ ਤੇ ਜਿਹੜਾ ਵਾ ਇਹ ਮੈਸੇਜ ਦਿੰਦੇ ਕੌਮ ਨੂੰ ਕਿ ਜਿਹੜਾ ਸਾਡਾ ਸ਼ਸਤਰ ਦੇ ਨਾਲ ਹੀ ਸਾਰਾ ਹੱਲ ਆ। ਇਸ ਕਰਕੇ ਮੈਂ ਇਹ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਵਾ ਇਹ ਦਿਨ ਆਪਾਂ ਜ਼ਰੂਰ ਮਨਾਇਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।